ਪਿਆਰਿਓ, ਅੱਜ ਜੇਠ ਦੀ ਸੰਗਰਾਂਦ ਦਾ ਦਿਹਾੜਾ ਹੈ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜਾ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਹੈ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆਂ ਕਿਸੈ ਨਾ ਦੇਈ ਬੰਨ। ਮਹਾਰਾਜ ਨੇ ਬੜਾ ਸੋਹਣਾ ਮੈਸੇਜ ਸਾਡੀ ਝੋਲੀ ਵਿੱਚ ਪਾਇਆ ਹੈ। ਜਿਹੜੇ ਐਰੇ ਗੈਰੇ ਦੇ ਅੱਗੇ ਝੁਕਦੇ ਆ, ਰੱਬ ਦੇ ਘਰ ਨੂੰ ਛੱਡ ਕੇ ਹੋਰ ਪਾਸੇ ਤੁਰੇ ਫਿਰਦੇ ਆ, ਉਹਨਾਂ ਲਈ ਉਪਦੇਸ਼ ਹੈ। ਮਹਾਰਾਜ ਕਹਿੰਦੇ, ਇੱਕ ਦਾ ਬਣ ਕੇ ਚੱਲ। ਜੇਠ ਦਾ ਅਰਥ ਕਰੀਏ ਤੇ ਜੇਠ ਨਾਮ ਹੈ ਵੱਡੇ ਦਾ, ਜਿਹੜਾ ਵੱਡਾ ਹੋਵੇ ਉਹਨੂੰ ਜੇਠ ਕਹਿੰਦੇ, ਘਰ ਵਿੱਚ ਵੱਡਾ ਬੱਚਾ। ਸੋ ਵੱਡਾ ਕੌਣ ਹੈ? ਪਰਮਾਤਮਾ। ਮਹਾਰਾਜ ਕਹਿੰਦੇ, ਉਹ ਵੱਡਾ ਜਿਹੜਾ ਪਰਮਾਤਮਾ, ਉਹਦੇ ਨਾਲ ਜੁੜਨਾ ਚਾਹੀਦਾ ਹੈ। ਉਹਦੇ ਨਾਲ ਜੁੜਨ ਦੀ ਲੋੜ ਹੈ, ਰੱਬ ਨਾਲ ਜੁੜਨ ਦੀ ਲੋੜ ਹੈ। ਜਿਸ ਪਰਮਾਤਮਾ ਅੱਗੇ ਸਾਰੇ ਝੁਕਦੇ ਆ, ਸਾਰੇ ਨਿਵਾਂਦੇ ਆ, ਵੱਡੇ ਵੱਡੇ ਝੁਕਦੇ ਉਹਦੇ ਅੱਗੇ। ਕਿਸੇ ਦੀ ਮਜਾਲ ਨਹੀਂ ਹੈ ਵੀ ਉਹ ਝੁਕੇ ਨਾ ਕੋਈ। ਉਹ ਵੱਡਿਆਂ ਵੱਡਿਆਂ ਨੂੰ ਝੁਕਾ ਦਿੰਦਾ ਹੈ ਪਿਆਰਿਓ ਪਰਮਾਤਮਾ। ਬੜਾ ਵੱਡਾ ਹੈ ਪਰਮਾਤਮਾ। ਤੇ ਸੱਚ ਜਾਣਨਾ, ਜਿਹੜਾ ਉਹਦੇ ਅੱਗੇ ਝੁਕਦਾ ਨਾ, ਤੇ ਪਰਮਾਤਮਾ ਉਹਦੀ ਝੋਲੀ ਵਿੱਚ ਬੜੀਆਂ ਦਾਤਾਂ ਪਾਉਂਦਾ ਜੇ। ਅੱਜ ਦਾ ਜਿਹੜਾ ਉਪਦੇਸ਼ ਮਹਾਰਾਜ ਨੇ ਬਖਸ਼ਿਆ, ਇਹੋ ਹੀ ਦਿੱਤਾ ਵੀ ਇੱਕ ਦਾ ਬਣ ਕੇ ਚੱਲ, ਇੱਕ ਦਾ ਬਣ ਕੇ ਰਹਿ। ਉਸ ਪਰਮਾਤਮਾ ਅੱਗੇ ਝੁਕਿਆ ਕਰ, ਉਹਨੂੰ ਸਿਜਦਾ ਕਰਿਆ ਕਰ। ਐਵੇਂ ਕਦੇ ਉੱਥੇ ਮੱਥਾ ਟੇਕਤਾ, ਕਦੇ ਉੱਥੇ ਮੱਥਾ ਟੇਕਤਾ, ਹਰ ਥਾਂ ਤੇ ਸਿਰ ਝੁਕਾਉਂਦਾ ਫਿਰਦਾ ਹੈ। ਗੁਰੂ ਕਲਗੀਆਂ ਵਾਲੇ ਨੇ ਸਾਨੂੰ ਇੱਕ ਦਾ ਬਣਨਾ ਸਿਖਾਇਆ ਹੈ। ਤੇ ਮਹਾਰਾਜ ਨੇ ਕਦੇ ਕਿਸੇ ਅੱਗੇ ਸੀਸ ਨਹੀਂ ਝੁਕਾਇਆ ਤੇ ਸਾਨੂੰ ਸਿਖਾਇਆ। ਮਹਾਰਾਜ ਨੇ 6 ਸਾਲ ਦੀ ਉਮਰ ਪਟਨਾ ਸਾਹਿਬ ਦੀ ਧਰਤੀ ਤੇ ਬਚਪਨ ਬਤੀਤ ਕੀਤਾ। ਉੱਥੇ ਨਵਾਬਾਂ ਦੀਆਂ ਪਾਲਕੀਆਂ ਲੰਘਿਆ ਕਰਦੀਆਂ, ਪਾਲਕੀਆਂ ਵਿੱਚ ਬਹਿ ਕੇ ਲੰਘਿਆ ਕਰਦੇ ਸਨ, ਕੁਹਾਰ ਚੁੱਕ ਕੇ ਲੈ ਕੇ ਜਾਇਆ ਕਰਦੇ ਸਨ। ਤੇ ਬੱਚੇ, ਬੁੱਢੇ, ਨੌਜਵਾਨ ਸਜਦਾ ਕਰਿਆ ਕਰਦੇ ਸੀ ਉਹਨਾਂ ਨੂੰ। ਇੱਕ ਦਿਨ ਦਸਵੇਂ ਪਾਤਸ਼ਾਹ ਨੇ ਆਖਿਆ ਸਾਥੀਆਂ ਨੂੰ ਕਿ ਇਹਨਾਂ ਅੱਗੇ ਨਹੀਂ ਝੁਕਣਾ, ਇਹ ਨਵਾਬ ਦਾ ਮੌਜੂ ਉਡਾਉਣਾ ਹੈ। ਜਦੋਂ ਨਵਾਬ ਦੀ ਪਾਲਕੀ ਆਈ ਤੇ ਮਹਾਰਾਜ ਕਹਿੰਦੇ, ਇਹਦਾ ਮੌਜੂ ਉਡਾਉਣਾ ਹੈ, ਮਖੌਲ ਕਰਨਾ ਤੇ ਝੁਕਣਾ ਨਹੀਂ ਇਹਦੇ ਅੱਗੇ। ਮਹਾਰਾਜ ਨੇ ਮੌਜੂ ਉਡਾਇਆ, ਝੁਕੇ ਨਹੀਂ। ਮਹਾਰਾਜ ਨੇ ਮਖੌਲ ਉਡਾਇਆ ਤੇ ਬਾਅਦ ਵਿੱਚ ਪਿੰਡ ਦੇ ਲੋਕਾਂ ਨੂੰ ਕਹਿਣ ਲੱਗਾ, ਗੁਰੂ ਤੇਗ ਬਹਾਦਰ ਸਾਹਿਬ ਦੇ ਪੁੱਤਰ ਨੇ ਮੈਨੂੰ ਸਿਜਦਾ ਨਹੀਂ ਕੀਤਾ, ਮੇਰੇ ਅੱਗੇ ਝੁਕਿਆ ਨਹੀਂ, ਮੇਰਾ ਮਖੌਲ ਉਡਾਇਆ।
ਤੇ ਕੁਝ ਲੋਕਾਂ ਨੇ ਚਿੱਠੀਆਂ ਵੀ ਲਿਖ ਦਿੱਤੀਆਂ ਅਸਾਮ ਢਾਕੇ ਮਹਾਰਾਜ ਨੂੰ, ਮਹਾਰਾਜ ਤੁਹਾਡੇ ਪੁੱਤਰ ਨੇ ਅਪਮਾਨ ਕੀਤਾ ਹੈ ਨਵਾਬ ਦਾ, ਸਿਜਦਾ ਨਹੀਂ ਕੀਤਾ। ਤੇ ਮਹਾਰਾਜ ਨੇ ਕਿਹਾ ਸੀ, ਗੋਬਿੰਦ ਜੋ ਕੀਆ ਸੋ ਭਲਾ ਕੀਆ। ਮੇਰੇ ਪੁੱਤਰ ਨੇ ਜੋ ਕੀਤਾ ਚੰਗਾ ਕੀਤਾ, ਕਿਉਂਕਿ ਗੁਰੂ ਨਾਨਕ ਦਾ ਘਰ ਕਿਸੇ ਅੱਗੇ ਸਜਦਾ ਨਹੀਂ ਕਰਦਾ। ਉਹ ਜੇ ਝੁਕਦਾ ਤੇ ਅਕਾਲ ਪੁਰਖ ਨੂੰ ਨਿਵਾਉਂਦਾ ਹੈ, ਅਕਾਲ ਪੁਰਖ ਅੱਗੇ ਸਜਦਾ ਕਰਦਾ ਹੈ। ਗੁਰੂ ਨਾਨਕ ਦਾ ਘਰ ਐਰੇ ਗੈਰੇ ਅੱਗੇ ਗੁਰੂ ਨਾਨਕ ਦਾ ਘਰ ਨਹੀਂ ਝੁਕਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਫਰਜ਼ੰਦ ਉਹਨਾਂ ਨੂੰ ਬੜਾ ਝੁਕਾਉਣ ਦਾ ਯਤਨ ਕੀਤਾ। ਪਿਆਰਿਓ, ਜਦੋਂ ਪਹਿਲੀ ਪੇਸ਼ੀ ਸਾਹਿਬਜ਼ਾਦਿਆਂ ਦੀ ਸਰਹੰਦ ਹੋਈ ਸੀ ਤੇ ਵੱਡਾ ਬੂਹਾ ਖੋਲ੍ਹਿਆ ਗਿਆ ਤੇ ਵੱਡਾ ਬੂਹਾ ਬੰਦ ਕਰਕੇ ਖਿੜਕੀ ਖੋਲ੍ਹੀ ਗਈ ਕਿ ਸਾਹਿਬਜ਼ਾਦੇ ਆਪਣੇ ਸਿਰ ਜਦੋਂ ਲੰਘਣਗੇ, ਸਿਰ ਨਿਵਾਉਣਗੇ, ਸਿਰ ਨੀਵਾਂ ਕਰਨਗੇ, ਤੇ ਅਸੀਂ ਯਕਦਮ ਤਾੜੀਆਂ ਮਾਰ ਕੇ ਕਹਾਂਗੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਝੁਕ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ, ਇਹ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਆ, ਇਹ ਐਰੇ ਗੈਰੇ ਅੱਗੇ ਨਹੀਂ ਝੁਕਦੇ। ਜਦੋਂ ਸਾਹਿਬਜ਼ਾਦੇ ਉਸ ਬੂਹੇ ਅੱਗੇ ਆਏ ਸਨ ਨਾ, ਤੇ ਪਹਿਲਾਂ ਸਾਹਿਬਜ਼ਾਦਿਆਂ ਨੇ ਆਪਣੇ ਚਰਨ ਲੰਘਾਏ ਸਨ, ਫਿਰ ਸੀਸ ਲੰਘਾਏ ਸਨ ਉਸ ਬਾਰੀ ਵਿੱਚੋਂ, ਖਿੜਕੀ ਵਿੱਚੋਂ। ਯਕਦਮ ਅੰਦਰ ਜਾ ਕੇ ਕਿਹਾ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਵੀ ਕੋਈ ਝੁਕਾ ਨਹੀਂ ਸਕਿਆ। ਤੇ ਉੱਥੇ ਝੂਠੇ ਨੰਦ ਨੇ ਕਿਹਾ ਸੀ, ਸਿਜਦਾ ਕਰੋ, ਸਲਾਮ ਕਰੋ ਨਵਾਬ ਸਾਹਿਬ ਨੂੰ। ਸਾਹਿਬਜ਼ਾਦੇ ਨੇ ਕਿਹਾ ਸੀ, ਅਸੀਂ ਸਲਾਮ ਕਰਦੇ ਹਾਂ, ਸਿਜਦਾ ਕਰਦੇ ਹਾਂ ਅਕਾਲ ਪੁਰਖ ਨੂੰ। ਜੇ ਝੁਕਣਾ ਤੇ ਅਕਾਲ ਪੁਰਖ ਨੂੰ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਕਹਿੰਦੀ, ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੇ ਸਭ ਨਿਵਾਣ। ਉਹਦੇ ਅੱਗੇ ਝੁਕਣਾ ਜਿਹਦੇ ਅੱਗੇ ਸਾਰੀ ਦੁਨੀਆ ਝੁਕਦੀ ਹੈ। ਐਰੇ ਗੈਰੇ ਅੱਗੇ ਅਸੀਂ ਨਹੀਂ ਝੁਕਦੇ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਫਰਜ਼ੰਦ ਐਰੇ ਗੈਰੇ ਅੱਗੇ ਨਹੀਂ ਝੁਕੇ। ਤੇ ਅੱਜ ਦਾ ਜੋ ਸੰਗਰਾਂਦ ਦਾ ਉਪਦੇਸ਼ ਮਹਾਰਾਜ ਨੇ ਬਖਸ਼ਿਸ਼ ਕੀਤਾ ਜੇਠ ਦੇ ਮਹੀਨੇ ਦਾ, ਇਹੋ ਕਹਿੰਦਾ, ਸੱਜਣਾ, ਜੇ ਝੁਕਣਾ ਤੇ ਅਕਾਲ ਪੁਰਖ ਅੱਗੇ ਝੁਕ, ਹਰ ਕਿਸੇ ਅੱਗੇ ਨਾ ਝੁਕਿਆ ਕਰ, ਐਰੇ ਗੈਰੇ ਅੱਗੇ, ਪਖੰਡੀਆਂ ਅੱਗੇ ਮੱਥੇ ਨਾ ਟੇਕਿਆ ਕਰ। ਐਵੇਂ ਪਖੰਡੀਆਂ ਦੇ ਪੈਰਾਂ ਵਿੱਚ ਡਿੱਗਦਾ ਫਿਰਦਾ ਹੈ, ਪਖੰਡੀਆਂ ਦੇ ਪੈਰ ਧੋਂਦਾ ਫਿਰਦਾ ਹੈ, ਉਹਨਾਂ ਤੋਂ ਮੰਗਦਾ ਫਿਰਦਾ ਹੈ। ਜੇ ਮੰਗਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੰਗ, ਝੁਕਣਾ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕ। ਮਹਾਰਾਜ ਕਹਿੰਦੇ, ਜਿਹਨੇ ਗੁਰੂ ਦਾ ਪੱਲਾ ਪਕੜ ਲਿਆ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ੍ਹ। ਜਿੱਦਣ ਗੁਰੂ ਗ੍ਰੰਥ ਸਾਹਿਬ ਦੇ ਬਣ ਗਏ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਪਕੜ ਲਿਆ ਨਾ, ਜ਼ਿੰਦਗੀ 'ਚ ਕੋਈ ਬੰਧਨ ਨਹੀਂ ਪਏਗਾ ਸਾਡੀ ਜ਼ਿੰਦਗੀ 'ਚ। ਅਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਣੇ ਨਹੀਂ। ਅਸੀਂ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਦੀ ਨਹੀਂ ਮੰਨਦੇ। ਅਸੀਂ ਗੁਰੂ ਦੀ ਨਹੀਂ ਮੰਨਦੇ। ਪੁੱਛ ਗਏ ਸਿੱਖ ਕਿਹਦੇ? ਗੁਰੂ ਗ੍ਰੰਥ ਸਾਹਿਬ ਦੇ। ਪਰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਜ਼ਰੂਰ ਹਾਂ, ਪਰ ਜੇ ਗੁਰੂ ਕਹਿੰਦਾ ਹੈ ਕਿ ਜੋ ਗੁਰੂ ਕਹਿੰਦਾ ਮੰਨ ਲਓ। ਗੁਰਸਿੱਖ ਨੂੰ ਕਹਿੰਦਾ ਹੈ, ਗੁਰਸਿੱਖ ਤਾਂ ਮੰਨਦਾ ਹੈ, ਪਰ ਅਸੀਂ ਨਹੀਂ ਮੰਨਦੇ। ਜੋ ਗੁਰ ਕਹੈ ਸੋਈ ਭਲ ਮਾਨੋ। ਗੁਰੂ ਤਾਂ ਸਾਡਾ ਭਲਾ ਕਰਦਾ ਹੈ। ਜੇ ਗੁਰੂ ਅੱਗੇ ਝੁਕਾਂਗੇ, ਗੁਰੂ ਭਲਾ ਕਰੇਗਾ। ਗੁਰੂ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਗੁਰੂ ਪਿਆਰਿਓ, ਗੁਰੂ ਭਲਾ ਕਰਦਾ ਜੇ। ਸਤਿਗੁਰੂ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ? ਇੱਕ ਵਾਰ ਗੁਰੂ ਦੇ ਬਣ ਕੇ ਵੇਖੀਏ, ਗੁਰੂ ਤਾਂ ਸਾਰਿਆਂ ਦਾ ਭਲਾ ਕਰਦਾ ਹੈ, ਸਾਰਿਆਂ ਦਾ ਭਲਾ ਮੰਗਦਾ ਹੈ ਗੁਰੂ। ਇਸ ਵਾਸਤੇ ਪਿਆਰਿਓ, ਮੜ੍ਹੀਆਂ ਮਸਾਣਾਂ ਦਾ ਤਿਆਗ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਨਿਸ਼ਚਾ ਰੱਖੀਏ। ਗੁਰੂ ਗ੍ਰੰਥ ਸਾਹਿਬ ਸਭ ਦਾਤਾਂ ਸਾਡੀ ਝੋਲੀ ਵਿੱਚ ਪਾ ਦੇਣਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਬੰਧਨਾਂ ਤੋਂ ਛੁਟਕਾਰਾ ਦਵਾ ਦੇਣਗੇ। ਅੱਜ ਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਮੈਸੇਜ, ਇਹ ਉਪਦੇਸ਼ ਇਹੋ ਹੀ ਸਾਨੂੰ ਸਿੱਖਿਆ ਦਿੰਦਾ ਹੈ ਕਿ ਕੇਵਲ ਇੱਕ ਦਾ ਪੱਲਾ ਫੜ, ਗੁਰੂ ਗ੍ਰੰਥ ਸਾਹਿਬ ਜੀ ਦਾ ਬਣ ਕੇ ਚੱਲ। ਇੱਕ ਨਾਲ ਜੁੜਨ ਦੀ ਲੋੜ ਹੈ, ਅਕਾਲ ਪੁਰਖ ਵਾਹਿਗੁਰੂ ਨਾਲ, ਤੇ ਉਹਨੂੰ ਸਿਜਦਾ ਕਰਨ ਦੀ ਲੋੜ ਹੈ। ਇਹ ਮਹਾਰਾਜ ਨੇ ਉਪਦੇਸ਼ ਬਖਸ਼ਿਸ਼ ਕੀਤਾ, ਸਾਰਿਆਂ ਦੇ ਹਿਰਦੇ ਤੇ ਵਸ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।